ਸਰ, ਕੀ ਨਾਮ ਹੈ ਜੀ ਆਪਣਾ ਤੇ ਜਿਹੜਾ ਮਾਮਲਾ ਸਾਹਮਣੇ ਆਇਆ ਕਿ ਇੱਕ ਬੰਦਾ ਅਰੈਸਟ ਕੀਤਾ ਗਿਆ, ਉਹਦੇ ਬਾਰੇ ਜਾਣਕਾਰੀ।
ਜੀ, ਮਾਈਸੈਲਫ ਇੰਸਪੈਕਟਰ ਅਭੈ ਸਿੰਘ ਚੌਹਾਨ, SHO NRI ਥਾਣਾ ਪਟਿਆਲਾ। ਤੇ ਮਾਮਲਾ ਜੀ ਇਹ ਜਿਹੜਾ 104 ਜਣੇ ਡਿਪੋਰਟ ਹੋਏ ਸੀ, USA ਤੋਂ ਇੰਡੀਆ ਡਿਪੋਰਟ ਹੋਏ ਸੀ ਰੀਸੈਂਟਲੀ, ਉਸ 'ਚ ਜਿਹੜੇ 104 ਵਿਕਟਿਮ ਚੋਂ 31 ਵਿਕਟਿਮ ਜਿਹੜੇ ਪੰਜਾਬ ਦੇ ਸੀ ਤੇ ਉਸ ਚੋਂ 4 ਪਟਿਆਲੇ ਜ਼ਿਲ੍ਹੇ ਦੇ ਸੀ। ਪਟਿਆਲੇ ਜ਼ਿਲ੍ਹੇ ਚੋਂ ਇੱਕ ਵਿਕਟਿਮ ਸੀਗਾ ਆਪਣਾ, ਜਿਹਦੇ ਉਹਦੀ ਸਟੇਟਮੈਂਟ ਤੇ ਆਪਾਂ ਇਹ FIR number 6/82/2025 register ਕੀਤੀ ਸੀ ਤੇ ਉਹਦੇ 'ਚ ਹੀ ਅੱਜ ਇੱਕ ਆਪਾਂ ਨੂੰ ਸਫਲਤਾ ਸਾਨੂੰ ਸਾਡੇ ਥਾਣੇ ਨੂੰ ਮਿਲੀ ਹੈ, ਜਿਸ 'ਚ ਅਸੀਂ ਕੱਲ੍ਹ ਇੱਕ ਐਕਿਊਜ਼ਡ ਨੂੰ ਅਰੈਸਟ ਕਰ ਲਿਆ।
ਕਿੰਨੀ ਕੁ ਉਮਰ ਸੀ ਤੇ ਅਕਿਊਜ਼ਡ ਦੀ ਤੇ ਕਿਸ ਤਰੀਕੇ ਨਾਲ ਅਰੈਸਟ ਕੀਤਾ ਗਿਆ, ਕੀ ਜਾਣਕਾਰੀ ਤੁਹਾਨੂੰ ਇਸ ਦੇ ਕੇਸ ਵਿੱਚ?
ਜੀ, ਜਿਹੜੇ ਅਕਿਊਜ਼ਡ ਹੈ ਉਹਦੀ ਉਮਰ ਤਕਰੀਬਨ 39 ਸਾਲ ਹੈ ਜੀ ਤੇ ਉਹ ਹਰਿਆਣੇ ਕੁਰੂਕਸ਼ੇਤਰ ਦਾ ਰਹਿਣ ਵਾਲਾ ਹੈ। ਤੇ ਸਾਨੂੰ ਇਨਫੋਰਮੇਸ਼ਨ ਕਿਤੋਂ ਮਿਲੀ ਸੀ ਕਿ ਉਹ ਆਪਣੇ ਇਨ-ਲਾਜ਼ ਦੇ ਇੱਥੇ ਹਾਈਡ ਆਊਟ ਕਰ ਰਿਹਾ ਤੇ ਉੱਥੋਂ ਅਸੀਂ ਇਹਨੂੰ ਅਰੈਸਟ ਕੀਤਾ।
ਸਰ, ਪਤਾ ਲੱਗਿਆ ਵੀ ਇਹ ਕਿਸ ਤਰ੍ਹਾਂ, ਮਤਲਬ ਕਿ ਜਿਹੜਾ ਪੀੜਤ ਸੀਗਾ ਉਹ ਕਿਸ ਤਰ੍ਹਾਂ ਲਿੰਕ ਦੇ ਵਿੱਚ ਆਇਆ ਤੇ ਇਹਦਾ ਕੰਮ ਕੀ ਸੀਗਾ ਮੇਨ?
ਜੀ, ਸਾਡੇ ਇਸ 'ਚ ਕੁੱਲ ਹਜੇ ਤੱਕ ਚਾਰ ਅਕਿਊਜ਼ਡ ਨੇ, ਜਿਸ ਚੋਂ ਬਾਕੀ ਚਾਰਾਂ ਅਕਿਊਜ਼ਡ ਦੇ ਲਿੰਕ 'ਚ ਸੀਗਾ ਜਿਹੜਾ ਆਪਣਾ ਪੀੜਤ ਸੀ ਤੇ ਉਹਨਾਂ ਚਾਰਾਂ ਚੋਂ ਦੋ ਦੇ ਥਰੂ ਹੀ ਇਹ ਇਸ ਬੰਦੇ ਜਿਹਨੂੰ ਅਸੀਂ ਅਰੈਸਟ ਕੀਤਾ ਉਹਨੂੰ ਮਿਲਿਆ ਸੀ। ਤੇ ਜਨਰਲੀ ਇਹਦਾ ਜ਼ਿਆਦਾ ਟਿਕਟਿੰਗ ਤੇ ਜਿਹੜਾ ਵੀਜ਼ਾ ਇਹ ਅਰੇਂਜ ਕਰਾ ਕੇ ਦਿੰਦਾ ਹੁੰਦਾ ਸੀ, ਉਦੋਂ ਖੁਦ ਵੀ ਕਰਦਾ ਸੀ ਤੇ ਅੱਗਿਓਂ ਵੀ ਕਰਾ ਕੇ ਦਿੰਦਾ ਹੁੰਦਾ।
ਪੀੜਤ ਸਰ ਕਿੱਥੇ ਕੁ ਤੱਕ ਪਹੁੰਚਿਆ ਸੀਗਾ ਇਹ ਡੋਂਕੀ ਦੇ ਮਾਮਲੇ ਵਿੱਚ, ਕਿਸ ਤਰ੍ਹਾਂ ਕਿਸ ਤਰ੍ਹਾਂ ਅੱਗੇ ਗਿਆ ਸੀਗਾ?
ਪੀੜਤ ਭਾਜੀ ਬਿਲਕੁਲ US border cross ਕਰਕੇ ਉੱਥੇ ਦੇ ਡਿਟੈਂਸ਼ਨ ਸੈਂਟਰ ਤੋਂ ਡਿਪੋਰਟ ਹੋਏ ਨੇ। ਇਹ ਜਿਹੜੇ ਸਾਰੇ ਡਿਪੋਰਟ ਹੋਏ ਆ, US ਪਹੁੰਚ ਕੇ ਹੀ ਡਿਪੋਰਟ ਹੋਏ ਨੇ।
ਉਹਨੇ ਦੱਸਿਆ ਵੀ ਕਿਸ ਤਰ੍ਹਾਂ ਉਹਨੂੰ ਲਿਜਾਇਆ ਜਾਂਦਾ ਸੀਗਾ ਉੱਥੇ?
ਜੀ, ਇਹ ਇਹਨਾਂ ਦਾ ਇੱਕ ਪ੍ਰੋਪਰ ਇਹਨਾਂ ਦਾ ਰੂਟ ਬਣਿਆ ਹੋਇਆ ਸੀ, ਜਿਹਨੂੰ ਆਪਾਂ ਡੋਂਕੀ ਰੂਟ ਵੀ ਕਹਿ ਦਿੰਦੇ ਹਾਂ। ਇਸ 'ਚ ਸਾਊਥ ਅਮਰੀਕਾ ਦੇ ਦੇਸ਼ਾਂ 'ਚ ਪਹਿਲਾਂ ਪਹੁੰਚਾ ਕੇ ਫਿਰ ਵੱਖੋ ਵੱਖਰੇ ਦੇਸ਼ਾਂ ਥਰੂ ਇਹ ਥਰੂ ਪੈਦਲ ਵੀ ਜਾਂ ਕਈ ਵਾਰ ਬੱਸਾਂ ਤੇ ਜਾਂ ਕਈ ਵਾਰ ਕਿਸ਼ਤੀਆਂ ਤੇ ਦੇਸ਼ ਇਹ ਕ੍ਰਾਸ ਕਰਾ ਕਰਾ ਕੇ ਮੈਕਸੀਕੋ ਤੇ ਤੱਕ ਦੇਸ਼ ਤੱਕ ਲੈ ਜਾ ਕੇ ਮੈਕਸੀਕੋ ਬਾਰਡਰ ਤੋਂ ਯੂਐਸ ਬਾਰਡਰ ਇਹ ਇਲੀਗਲੀ ਕ੍ਰਾਸ।
ਸਰ, ਕੰਪਲੇਨੈਂਟ ਨੇ ਦੱਸਿਆ ਵੀ ਕਿੰਨੀ ਡੀਲ ਹੋਈ ਸੀ ਜੀ, ਤੇ ਏਜੰਟ ਦੀ ਕਿੰਨੇ ਚ ਡੀਲ ਹੋਈ ਸੀ ਜੀ?
ਜੀ, ਕੰਪਲੇਨੈਂਟ ਕਹਿੰਦਾ ਹੈ ਕਿ ਮੇਰੀ 45 ਲੱਖ ਦੀ ਡੀਲ ਹੋਈ ਸੀ, ਜੋ ਉਹਨੇ ਜਿਹੜਾ ਮੇਨ ਏਜੰਟ ਹੈ ਇਸ ਦਾ ਜਿਹੜਾ ਸਾਡਾ ਵਾਂਟਡ ਹੈ, ਤੇ ਉਹਨੂੰ ਉਹਨੇ 45 ਲੱਖ ਦਿੱਤੇ।
ਹੁਣ ਰਿਕਵਰੀ ਕਿੰਨੀ ਹੋਈ ਹੈ ਸਰ?
ਸਰ, ਇਸ 'ਚ ਜਿਹੜਾ ਅਸੀਂ ਅਕਿਊਜ਼ਡ ਇੱਕ ਅਰੈਸਟ ਕੀਤਾ, ਉਹਦਾ ਅਸੀਂ ਜਿਹੜਾ ਬੈਂਕ ਖਾਤਾ ਅਸੀਂ ਫਰੀਜ਼ ਕਰਾਇਆ, ਜਿਸ 'ਚ ਕੁਛ ਅਮਾਉਂਟ ਆਈ ਵੀ ਹੋਈ ਸੀ, ਜਿਹੜਾ ਵਿਕਟਿਮ ਦੇ ਕਿਸੇ ਰਿਸ਼ਤੇਦਾਰ ਵੱਲੋਂ ਉਹਦੇ ਬੈਂਕ ਖਾਤੇ 'ਚ ਪਾਈ ਗਈ ਸੀ, ਤੇ ਉਹ ਜਿਹੜਾ ਬੈਂਕ ਖਾਤਾ ਉਸ 'ਚ ਤਕਰੀਬਨ 6,35,000 ਦੇ ਲਾਗੇ ਤਾਗੇ ਅਮਾਉਂਟ ਹੈ, ਉਹ ਅਸੀਂ ਖਾਤਾ ਫਰੀਜ਼ ਕਰ।
ਕੀ ਔਰ ਰਿਕਵਰੀ ਹੋ ਸਕਦੀ ਹੈ ਫਿਰ ਇਹਦੇ 'ਚ ਕੁਛ ਹੋਰ ਅਮਾਉਂਟ ਵੀ ਜਾਂ ਕੁਛ ਬੰਦਿਆਂ ਦੇ ਕੋਈ ਜਾਣਕਾਰੀ ਹੈ, ਕਿੰਨੇ ਬੰਦਿਆਂ ਤੱਕ ਭੇਜ ਚੁੱਕਿਆ ਹੈ?
ਜੀ ਜੀ, ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਅੱਗੇ ਆਊਗਾ ਸਾਹਮਣੇ।
ਸਰ, ਇਹ ਰਹਿੰਦਾ ਰੂੰਦਾ ਪੱਕਾ ਕੋਈ ਐਡਰੈਸ ਪਤਾ ਲੱਗਿਆ, ਜਿਸ ਤਰ੍ਹਾਂ ਇਹ ਆਪਣੇ ਟਿਕਾਣੇ ਬਦਲਦਾ ਸੀਗਾ?
ਹਾਲ ਤੱਕ ਜਿੰਨਾ ਸਾਹਮਣੇ ਆਇਆ ਜੀ, ਹੀ ਵਾਸ ਮੂਵਿੰਗ, ਕਦੇ ਇਹ ਕਿਹੜੇ ਸ਼ਹਿਰ ਰਹਿੰਦਾ ਸੀ, ਕਦੇ ਕਿਹੜੇ ਸ਼ਹਿਰ ਕਿਰਾਏ ਤੇ ਰਹਿੰਦਾ ਹੁੰਦਾ ਸੀ, ਪੱਕਾ ਵਸਨੀਕ ਇਹ ਥਾਨੇਸਰ ਕੁਰੂਕਸ਼ੇਤਰ ਦਾ ਸੀ।
ਪਟਿਆਲੇ ਕਿੰਨੇ ਕੁ ਦੇਰ ਤੋਂ ਆਇਆ ਸੀਗਾ ਸਰ?
ਪਟਿਆਲੇ ਰੀਸੈਂਟਲੀ ਤਾਂ 4 ਦਿਨ ਪਹਿਲਾਂ ਹੀ ਆਇਆ ਸੀ।
ਸਰ, ਪੰਜਾਬ ਦਾ ਪਹਿਲਾ ਕੇਸ ਜਿਹੜਾ ਉਹ ਸੋਲਵ ਕੀਤਾ, ਇੱਕ ਜਿਹੜਾ ਡੌਂਕੀ ਲਗਵਾਉਣ ਵਾਲਾ ਜਿਹੜਾ ਏਜੰਟ ਫੜਿਆ ਗਿਆ, ਅੱਗੇ ਦੀ ਕੀ ਸੋਚ ਹੈ, ਕਿੰਨੇ ਕੁ ਆਪਣੇ ਨਿਗਾਹ ਦੇ ਵਿੱਚ ਹੈਗੇ ਆ ਜਿਹਨਾਂ ਨੂੰ ਪ੍ਰਦੇਸ਼?
ਬਿਲਕੁਲ ਜੀ, ਅਸੀਂ ਇਹ ਕੜੀ ਦੀ ਕੜੀ ਨਾਲ ਕੜੀ ਜੋੜਾਂਗੇ ਤੇ ਜੋ ਜੋ ਇਸ 'ਚ ਇਨਵੋਲਵ ਹੋਇਆ ਤੇ ਉਹਨੂੰ ਅਸੀਂ ਅਰੈਸਟ ਕਰਾਂਗੇ।
ਕੁਝ ਪਟਿਆਲੇ ਦੇ ਵੀ ਏਜੰਟ ਦੇ ਨਾਮ ਆ ਰਹੇ ਸਰ ਇਹਦੇ ਵਿੱਚ?
ਇਹ ਸਰ ਇਨਵੈਸਟੀਗੇਸ਼ਨ ਦਾ ਪਾਰਟ ਹੈ, ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।